ਕੁਝ ਜਿਹੜੇ ਪੰਜਾਬ ਵਿਰੋਧੀ ਲੋਕ ਨੇ, ਜਿਹੜੇ ਨਹੀਂ ਚਾਹੁੰਦੇ ਕਿ ਪੰਜਾਬ ਜਿਹੜਾ ਉਹ ਤੰਦਰੁਸਤ ਰਹੇ ਜਾਂ ਪੰਜਾਬੀ ਜਿਹੜੇ ਨੇ ਉਹਨਾਂ ਨੂੰ ਕੋਈ ਸਹੂਲਤ ਮਿਲ ਜੇ, ਉਹ ਕੁਝ ਗਲਤ ਅਫਵਾਹਾਂ ਫੈਲਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਸ਼ਾਇਦ ਸਰਕਾਰ ਤਾਂ ਜੀ ਇੰਨੇ ਕੁ ਪੈਸੇ ਦੇਊਗੀ, ਜਿਹੜੇ ਬਾਕੀ ਪੈਸੇ ਨੇ ਉਹ ਤੁਹਾਨੂੰ ਦੇਣੇ ਪੈਣਗੇ। ਮੈਂ ਤੁਹਾਨੂੰ ਇੱਕ ਸੌਖੀ ਜਿਹੀ ਉਦਾਹਰਨ ਦੇ ਕੇ ਗੱਲ ਸਮਝਾਉਣੀ ਚਾਹੁੰਦਾ। ਫਰਜ਼ ਕਰ ਲਓ ਕਿਸੇ ਪ੍ਰਾਈਵੇਟ ਹਸਪਤਾਲ 'ਚ ਕੋਈ ਦਿਲ ਦੀ ਬਿਮਾਰੀ ਦਾ ਜਿਹੜਾ ਇਲਾਜ ਹੈ, ਉਹਦਾ ਰੇਟ 3 ਲੱਖ ਰੁਪਏ। ਪਰ ਜਦੋਂ ਸਰਕਾਰ ਨੇ, ਪੰਜਾਬ ਸਰਕਾਰ ਨੇ ਇਹਨਾਂ ਹਸਪਤਾਲਾਂ ਨਾਲ ਐਗਰੀਮੈਂਟ ਕੀਤਾ ਕਿ ਜੀ ਤੁਸੀਂ 3 ਲੱਖ ਤਾਂ ਉਹਨਾਂ ਤੋਂ ਲੈਂਦੇ ਹੋ ਜਿਹੜੇ ਦੇ ਸਕਦੇ ਆ, ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਦਾ ਪੈਸਾ ਬਚਾਉਣਾ ਚਾਹੁੰਦੀ ਹੈ, ਸਾਨੂੰ ਕਿੰਨੇ ਲਾਉਂਗੇ? ਸਰਕਾਰ ਨੇ ਉਹਨਾਂ ਨਾਲ ਗੱਲ ਕਰਕੇ ਉਹਨਾਂ ਤੋਂ ਪੈਸੇ ਘਟਾਏ, ਜਿਵੇਂ ਆਪਾਂ ਦੁਕਾਨਦਾਰ ਕੋਲ ਜਾ ਕੇ ਘਟਾਉਂਦੇ ਆ ਵੀ ਠੀਕ ਠੀਕ ਲਾ ਲਓ ਯਾਰ। ਪੰਜਾਬ ਸਰਕਾਰ ਨੇ ਉਸ ਇਲਾਜ ਦਾ ਜਿਹੜਾ 1.25 ਲੱਖ ਰੁਪਈਆ ਫਿਕਸ ਕਰਤਾ ਕਿ ਅਸੀਂ ਤੁਹਾਨੂੰ 1.25 ਲੱਖ ਰੁਪਈਆ ਇਸ ਬਿਮਾਰੀ ਦੇ ਸਾਰੇ ਇਲਾਜ ਦਾ ਅਸੀਂ ਤੁਹਾਨੂੰ ਪੇ ਕਰਾਂਗੇ। ਜਿਹੜਾ ਵੀ ਕਾਰਡ ਲੈ ਕੇ ਆਊਗਾ, ਤੁਸੀਂ ਉਹਦਾ ਇਲਾਜ ਕਰ ਦਿਓ, ਅਸੀਂ ਤੁਹਾਨੂੰ 1.25 ਲੱਖ ਦੇਵਾਂਗੇ। ਪਰ ਵਿਰੋਧੀ ਪਾਰਟੀਆਂ ਵਾਲੇ ਜਾਂ ਜਿਹੜੇ ਪੰਜਾਬ ਵਿਰੋਧੀ ਨੇ, ਉਹ ਇਹ ਕਹਿ ਰਹੇ ਨੇ ਆਮ ਲੋਕਾਂ ਨੂੰ ਕਿ ਸ਼ਾਇਦ 1.25 ਲੱਖ ਸਰਕਾਰ ਦੇਊਗੀ, ਬਾਕੀ ਜਿਹੜਾ 1.75 ਲੱਖ ਹੈ, 3 ਲੱਖ ਚ ਜਾਂ 4 ਲੱਖ ਜਾਂ 5 ਲੱਖ ਚ, ਜਾਂ ਬਾਕੀ ਦੇ ਪੈਸੇ ਨੇ ਉਹ ਤੁਹਾਨੂੰ ਦੇਣੇ ਪੈਣਗੇ। ਬਿਲਕੁਲ ਇਦਾਂ ਨਹੀਂ ਹੈਗਾ, ਬਿਲਕੁਲ ਇਦਾਂ ਨਹੀਂ ਹੈਗਾ। ਕਿਉਂਕਿ ਤੁਸੀਂ, ਰੱਬ ਨਾ ਕਰੇ ਬਿਮਾਰੀ ਆਵੇ ਕੋਈ, ਜਦੋਂ ਤੁਸੀਂ ਜਾਓਗੇ ਤੁਹਾਡਾ ਇਲਾਜ ਹੋਊਗਾ ਸਾਰਾ, ਤੁਹਾਡਾ ਹਸਪਤਾਲ ਜਾਣ ਤੋਂ ਲੈ ਕੇ ਹਸਪਤਾਲ ਤੋਂ ਆਉਣ ਤੱਕ ਦਾ ਸਾਰਾ, ਦਵਾਈਆਂ, ਟੈਸਟ, ਸਾਰਾ ਇਲਾਜ, ਡਾਕਟਰਾਂ ਦੇ ਖਰਚੇ, ਸਭ ਕੁਝ ਸਰਕਾਰ ਪੇ ਕਰੂਗੀ। ਤੁਸੀਂ ਘਰੇ ਚਲੇ ਜਾਓਗੇ, ਸਰਕਾਰ ਉਹਨਾਂ ਨੂੰ ਉਸ ਬਿਮਾਰੀ ਦੇ ਇਲਾਜ ਦਾ 1.25 ਲੱਖ ਰੁਪਏ ਦੇ ਦਊਗੀ। ਜੇ ਕਿਸੇ ਬਿਮਾਰੀ ਦਾ ਸਰਕਾਰ ਨੇ 3 ਲੱਖ ਰੁਪਏ ਉਹਨਾਂ ਨਾਲ ਐਗਰੀਮੈਂਟ ਕੀਤਾ ਹੈ, ਭਾਵੇਂ ਉਸ ਬਿਮਾਰੀ ਦਾ ਉਹ 7 ਲੱਖ ਲੈਂਦੇ ਹੋਣ, ਇਹਦਾ ਮਤਲਬ ਇਹ ਨਹੀਂ ਕਿ 4 ਲੱਖ ਤੁਹਾਨੂੰ ਦੇਣਾ ਪਊਗਾ, ਅਸੀਂ 3 ਲੱਖ ਦੇ ਦਾਂਗੇ। ਅਸੀਂ ਪੰਜਾਬ ਦੇ ਲੋਕਾਂ ਦਾ ਪੈਸਾ ਬਚਾਉਣ ਲਈ ਉਹਨਾਂ ਨਾਲ ਐਗਰੀਮੈਂਟ ਕੀਤੇ ਨੇ। ਸੋ 10 ਲੱਖ ਰੁਪਏ ਤੱਕ ਦਾ ਇਲਾਜ ਹੋ ਸਕਦਾ, ਜਿਹੜਾ 10 ਲੱਖ ਦਾ ਇਲਾਜ ਹੈ ਉਹ ਕਿਸੇ ਹਸਪਤਾਲ 'ਚ 20 ਲੱਖ ਦਾ ਵੀ ਹੁੰਦਾ ਹੋਵੇ, ਹੋ ਸਕਦਾ ਕਿਸੇ ਦੇ 25 ਲੱਖ ਦਾ ਵੀ ਹੁੰਦਾ ਹੋਵੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ 10 ਜਾਂ 15 ਲੱਖ ਤੁਹਾਨੂੰ ਦੇਣਾ ਪਊਗਾ। ਉਹ ਉਹਨਾਂ ਦਾ ਹੈ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਜਾਂ ਜਿਹੜੇ ਪੈਸੇ ਦੇ ਸਕਦੇ ਨੇ। ਕਾਰਡ ਜਿਨ੍ਹਾਂ ਦਾ ਬਣ ਗਿਆ ਤਾਂ ਉਹਦਾ ਜਿਹੜਾ ਸਾਰਾ ਖਰਚਾ ਹੈ, ਕੋਈ ਇਲਾਜ 'ਚ ਕਮੀ ਨਹੀਂ ਹੋਊਗੀ। ਇਹ ਨਹੀਂ ਹੈਗਾ ਕਿ ਸ਼ਾਇਦ ਕਾਰਡ ਵਾਲਿਆਂ ਨੂੰ ਕੋਈ ਦਵਾਈ ਲੇਟ ਮਿਲੂਗੀ ਜਾਂ ਡਾਕਟਰ ਕੋਈ ਹੋਰ ਮਿਲੂਗਾ। ਉਹੀ ਸਪੈਸ਼ਲਿਸਟ ਡਾਕਟਰ ਮਿਲਣਗੇ, ਉਹੀ ਦਵਾਈਆਂ ਜਿਹੜੀਆਂ ਇਸ ਵਕਤ ਭਾਰਤ ਦੇ ਵਿੱਚ ਅਵੇਲੇਬਲ ਨੇ ਸਾਡੇ ਦੇਸ਼ 'ਚ, ਉਹ ਮਿਲਣਗੀਆਂ। ਤੇ 2600 ਬਿਮਾਰੀਆਂ ਦੀ ਲਿਸਟ ਹੈ, ਜਾਓ ਇਲਾਜ ਕਰਾ ਕੇ ਘਰੇ ਆ ਜਾਓ। ਬਾਕੀ ਆ ਕਿਸੇ ਅਫਵਾਹ 'ਚ ਨਹੀਂ ਪੈਣਾ, ਕਿਸੇ ਦੀ ਇਧਰੋਂ ਉਧਰੋਂ ਗੱਲ ਨਹੀਂ ਸੁਣਨੀ। ਭਗਵੰਤ ਮਾਨ ਸਰਕਾਰ ਦੀ, ਤੁਹਾਡੀ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਤੰਦਰੁਸਤ ਰੱਖਣਾ ਮੇਰੀ ਜ਼ਿੰਮੇਵਾਰੀ ਹੈ। ਇਹ ਮੈਂ ਗਰੰਟੀ ਲੈਣਾ, ਇਹ ਅਰਵਿੰਦ ਕੇਜਰੀਵਾਲ ਹੋਰਾਂ ਦੀ ਗਰੰਟੀ ਹੈ ਕਿ ਅਸੀਂ ਜੋ ਸਕੀਮ ਲਾਗੂ ਕੀਤੀ ਹੈ, ਇਹ ਐਵੇਂ ਨਹੀਂ ਕੀਤੀ, ਬਹੁਤ ਪੜ੍ਹ ਲਿਖ ਕੇ ਕੀਤੀ ਹੈ, ਬੜਾ ਹੋਮਵਰਕ ਕਰਕੇ ਕੀਤੀ ਹੈ। ਇਸ ਕਰਕੇ ਕਿਸੇ ਅਫਵਾਹ 'ਚ ਨਹੀਂ ਆਉਣਾ ਕਿ ਪਤਾ ਨਹੀਂ ਬਾਕੀ ਪੈਸੇ ਤੁਹਾਨੂੰ ਦੇਣੇ ਪੈਣਗੇ। ਨਾ, ਜੇ ਤੁਹਾਡੇ ਤੋਂ ਕੋਈ ਡਾਕਟਰ, ਬਲਕਿ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜੇ ਤੁਹਾਡੇ ਤੋਂ ਕੋਈ ਬਾਕੀ ਪੈਸੇ ਜਾਂ ਵਾਧੂ ਪੈਸੇ ਕਿਸੇ ਹੋਰ ਗੱਲ ਦੇ ਮੰਗਦਾ ਹੈ, ਸਾਡੇ ਨਾਲ ਸੰਪਰਕ ਕਰੋ, ਸਾਨੂੰ ਦੱਸੋ ਵੀ ਇੱਥੇ ਆਹ ਹਸਪਤਾਲ ਨੇ ਸਾਥੋਂ ਕਾਰਡ ਤੋਂ ਬਿਨਾਂ ਵੀ ਪੈਸੇ ਮੰਗੇ ਜਾਂ ਦਵਾਈਆਂ ਸਾਨੂੰ ਬਾਹਰੋਂ ਲਿਖਤੀਆਂ, ਸਾਨੂੰ ਉਹ ਦਵਾਈਆਂ ਲਿਆਉਣੀਆਂ ਪਈਆਂ, ਸਾਨੂੰ ਦੱਸਿਓ, ਅਸੀਂ ਸਖਤ ਐਕਸ਼ਨ ਲਵਾਂਗੇ ਉਸ ਹਸਪਤਾਲ।